ਮੈਂ ਬੜੀਆਂ ਸਖਤ ਹਦਾਇਤਾਂ ਕੀਤੀਆਂ ਹੁਣੇ ਮਿਲਿਆ ਅਮਰਸਰ ਦੇ ਸੀਪੀ ਦੇ ਨਾਲ ਵੀ ਤੇ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਕੱਲ ਲੁਧਿਆਣੇ ਦੇ ਵਿੱਚ ਵੀ ਇੱਕ ਐਨਆਰਆਈ ਪਰਵਾਦ ਦੇ ਉੱਤੇ ਗੋਰੀ ਜਿਹੀ ਚੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਲਈ ਇਨਵੈਸਟਿਗੇਟ ਕੀਤਾ ਬੰਦਿਆਂ ਦੇ ਬੱਚਾ ਵੀ ਘੱਟਾ ਉਦੋਂ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜਾਇਦਾਦ ਦਾ ਮਾਮਲਾ ਸੀ ਹੁਣੇ ਮੈਂ ਪੁਲਿਸ ਪਤਾ ਕਰੀਆ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਨਹੀਂ ਸੀ ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਗੋਲੀ ਚਲਾਈ ਹੈ ਸਖਤ ਕਾਰਵਾਈ ਕਰਾਂਗੇ ਉਹ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰਾਂਗੇ ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਲਾਇਨ ਆਰਡਰ ਖلاف ਕਰੂਗਾ ਪੰਜਾਬ ਦੇ ਵਿੱਚ ਸਦਾ ਭਗਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰਕਾਰ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰੂਗੀ ਉਹ ਦਾ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਐਨਆਰ ਵੀਰ ਬੈਠੇ ਆ ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ ਕੱਲ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ ਕੱਲ ਵੀ ਮੇਰੇ ਕੋਲ ਚੰਡੀਗੜ੍ਹ ਕੇਸ ਆਇਆ ਕੱਲ ਜਲੰਧਾ ਸਰਕਟ ਹੌਸਪਟਲ ਵਿੱਚ ਬੈਠਾ ਸੀਗਾ ਉੱਥੇ ਹੀ ਮੇਰੇ ਕੋਲ ਕੇਸ ਆਇਆ ਮੈਂ ਸਭ ਨੂੰ ਇਹ ਕੰਨਾ ਕਿ ਜਿਹੜੇ ਤੁਹਾਡੇ ਕੋਠੀਆਂ ਦੇ ਜ਼ਮੀਨਾਂ ਦੇ ਜਾਤੀ ਮਸਲੇ ਜਿਹੜੇ ਹੁਣੇ ਘੁੰਮੇ ਉੱਠ ਕੇ ਗਿਆ ਮੇਰੇ ਕੋਲ ਹੁਣੇ ਆਏ ਸੀਗੇ ਲੁਧਿਆਣੇ ਤੋਂ ਮੈਂ ਸਭ ਨੂੰ ਬੇਨਤੀ ਕਰਦਾ ਇਹਨਾਂ ਦਾ ਵੀ ਇਹਨੂੰ ਕਿ ਆਪਣੇ ਜਿਹੜਿਆ ਜਿਹੜੇ ਤੁਹਾਡੇ ਪਵਾਦਕ ਮਸਲੇ ਆ ਪ੍ਰੋਪਰਟੀਆਂ ਦੇ ਝਗੜੇ ਆ ਇਹਨਾਂ ਨੂੰ ਬੈਠ ਕੇ ਨਜਿੱਠੋ ਸਮਾਜਿਕ ਤੌਰ ਤੇ ਆਪੋ ਜੀ ਨਜਿੱਠੋ ਸਾਡੀ ਜੋ ਡਿਊਟੀ ਅਸੀਂ ਤਾਂ ਕਰਾਂ ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਐਨਆਈ ਬਿਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹਾਲ ਮੈਂ ਐਨਆਈ ਨੂੰ ਕਹਾਂਗਾ ਕਿ ਕੋਈ ਲੋੜ ਨਹੀਂ ਇਹ ਜਾਤੀ ਮਸਲਿਆਂ 'ਚ ਜਿਹੜਾ ਮਨੋ ਹੋ ਰਿਹਾ ਅੱਜ ਵਾਲਾ ਮਸਲਾ ਜਿਹੜਾ ਹੁਣੇ ਕਨਫਰਮ ਹੋ ਜਾਣਾ 10-15 ਮਿੰਟ ਬਾਅਦ ਉਹਨੇ ਆਉਂਦੀ ਹੈ ਕਾ ਪੁਲਿਸ ਦੀ ਉਹ ਇਹੀ ਵੈਰੀਫਾਈ ਕਰ ਰਹੀ ਹੈ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀ ਜੋ ਵੀ ਹੋਵੇ ਜਾਤੀ ਹੋਵੇ ਜਾਂ ਦੂਜਾ ਹੋਵੇ ਜਿਨ੍ਹਾਂ ਨੇ ਗੋਲੀ ਚਲਾਈ ਜਿੰਨਾਂ ਨੇ ਹਮਲਾ ਕੀਤਾ ਇਹਨਾਂ ਦੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰੇਗੀ ਮੈਂ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਹੁਣੇ ਮਿਲਿਆ ਅਮਰਸਰ ਦੇ ਸੀਪੀ ਦੇ ਨਾਲ ਵੀ ਪੀਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਕੱਲ ਲੁਧਿਆਣੇ ਦੇ ਵਿੱਚ ਵੀ ਇੱਕ ਐਨਆਰਆਈ ਪਰਵਾਸ ਦੇ ਉੱਤੇ ਗੋਲੀ ਜਿਹੜੀ ਚੱਲੀ